ਪਾਤੜਾਂ ਸ਼ਹਿਰ ਦੇ ਗੁਜ਼ਰਦੇ ਕੌਮੀ ਮੁੱਖ ਮਾਰਗ ਦੇ ਨਿਰਮਾਣ ਤੋਂ ਬਾਅਦ ਭਗਤ ਸਿੰਘ ਚੌਕ ਦੇ ਵਿੱਚ ਹੋਣ ਵਾਲੇ ਸੜਕੀ ਹਾਦਸਿਆਂ ਨੂੰ ਰੋਕਣ ਦੇ ਮੰਤਵ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਚਾਰ ਪਹੀਆ ਵਾਹਨਾਂ ਦੀ ਆਵਾਜਾਈ ਰੋਕਣ ਦੇ ਲਈ ਚੌਂਕ ਦੇ ਵਿੱਚ ਬਣੇ ਕੱਟ ਨੂੰ ਗ੍ਰਿਲਾਂ ਲਾ ਕੇ ਬੰਦ ਕਰ ਦਿੱਤਾ ਹੈ ਤੇ ਦੋ ਪਹੀਆ ਤੇ ਪੈਦਲ ਆਉਣ ਜਾਣ ਵਾਲੇ ਲੋਕਾਂ ਦੇ ਲਈ ਛੋਟਾ ਰਸਤਾ ਰੱਖਿਆ ਹੈ, ਜਿਸ ਕਾਰਨ ਇਸ ਚੌਂਕ ਦੇ ਵਿੱਚ ਜਾਮ ਲੱਗਣ ਕਾਰਨ ਲੋਕ ਪਰੇਸ਼ਾਨ ਹਨ। ਅੱਜ ਦਿਨ ਬੁੱਧਵਾਰ ਨੂੰ ਦੁਪਹਿਰੇ 2 ਵਜੇ ਰੋਟਰੀ ਕਲੱਬ ਪ੍ਰਧਾਨ ਪੁਰਸ਼ੋਤਮ ਸਿੰਗਲਾ ਨੇ ਚੌਂਕ ਦੇ ਵਿੱਚ ਟਰੈਫਿਕ ਲਾਈਟਾਂ ਲਾ ਕੇ ਚੌਂਕ ਖੋਲ੍ਹੇ ਜਾਣ ਦੀ ਮੰਗ ਕੀਤੀ। ਉੱਥੇ ਹੀ ਟ੍ਰੈਫਿਕ ਪੁਲਿਸ ਇੰਚਾਰਜ ਸੁਖਪਾਲ ਸਿੰਘ ਨੇ ਜਲਦੀ ਹੀ ਇਸ ਸਮੱਸਿਆ ਦਾ ਹੱਲ ਕੀਤੇ ਜਾਣ ਦਾ ਵਿਸ਼ਵਾਸ ਵੀ ਦਿਵਾਇਆ ਹੈ।
ਪਾਤੜਾਂ ਸ਼ਹਿਰ ਦੇ ਭਗਤ ਸਿੰਘ ਚੌਂਕ ਵਿੱਚ ਟ੍ਰੈਫਿਕ ਦੀ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਸਮੱਸਿਆ ਲੋਕਾਂ ਦੇ ਲਈ ਬਣ ਰਹੀ ਹੈ ਪਰੇਸ਼ਾਨੀ ਦਾ ਕਾਰਨ।
ਇੱਥੇ ਜਿਹੜਾ ਭਗਤ ਸਿੰਘ ਚੌਂਕ ਆ, ਇਹ ਜਾਖਲ ਰੋਡ ਨੂੰ ਮੇਨ ਰੋਡ ਜਾਂਦਾ ਹੈ। ਇੱਥੇ ਸਾਰਾ ਦਿਨ ਜਾਮ ਲੱਗਿਆ ਰਹਿੰਦਾ ਹੈ। ਲੋਕਾਂ ਨੂੰ ਬਹੁਤ ਵੱਡੀ ਦਿੱਕਤ ਆਉਂਦੀ ਆ, ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਚੌਂਕ ਖੁਲ੍ਹਾ ਕੇ ਇੱਥੇ ਲਾਈਟਾਂ ਲਾ ਕੇ ਲੋਕਾਂ ਦੀਆਂ ਮੁਸ਼ਕਲਾਂ ਦੂਰ ਕੀਤੀਆਂ ਜਾਣ ਤੇ ਜੋ ਹੋਰ ਕੋਈ ਕੱਟ, ਨਜਾਇਜ਼ ਕੱਟ ਨੇ, ਉਹ ਬੰਦ ਕੀਤੇ ਜਾਣ।
ਇਹ ਨੁਕਸਾਨ ਹੁੰਦਾ ਜਿਹੜੇ ਰੋਡ ਜਿਹੜੀ ਜਾਖਲ ਨੂੰ ਜਾਂਦੀ ਹੈ, ਇੱਥੋਂ ਨਿਕਲਦੀ ਹੈ ਇੱਕ ਬੱਚੇ ਪੜ੍ਹਦੇ।
ਹਾਂਜੀ, ਇੱਕ ਜਾਖਲ ਨੂੰ ਹਿਸਾਰ ਨੂੰ ਜਾਂਦੀ ਆ, ਮੇਨ ਰੋਡ ਆ ਇਹ। ਲੋਕ ਇੱਥੇ ਮੋਟਰਸਾਈਕਲ, ਸਕੂਲ ਵਾਲੇ ਬੱਚੇ ਲੰਘਦੇ ਨੇ, ਸਾਰਾ ਦਿਨ ਮੋਟਰਸਾਈਕਲਾਂ ਨਾਲ ਜਾਮ ਲੱਗਿਆ ਰਹਿੰਦਾ, ਮੋਟਰਸਾਈਕਲ ਵਾਲੇ ਖੜ੍ਹੇ ਰਹਿੰਦੇ ਨੇ, ਐਕਸੀਡੈਂਟ ਹੁੰਦੇ ਨੇ। ਤੇ ਇਹ ਖੁਲ੍ਹਾ ਕੇ ਚੌਂਕ ਨੂੰ ਸਰਕਾਰ ਕੋਲ ਪੁਰਜ਼ੋਰ ਬੇਨਤੀ ਹੈ ਕਿ ਇਹ ਚੌਂਕ ਨੂੰ ਖੁਲ੍ਹਾਇਆ ਜਾਵੇ ਤੇ ਬੱਤੀਆਂ ਲਾਈਆਂ ਜਾਣ।
ਪੁਰਸ਼ੋਤਮ ਸਿੰਗਲਾ, ਐਕਸ ਪ੍ਰਧਾਨ ਰੋਟਰੀ ਕਲੱਬ ਪਾਤੜਾਂ। ਅਸੀਂ ਪਹਿਲਾਂ ਵੀ ਇਹ ਜੋ ਓਲਡ ਭਗਤ ਸਿੰਘ ਚੌਂਕ ਸਾਡਾ ਹੈਗਾ ਮੇਨ ਸ਼ਹਿਰ ਦਾ, ਪਹਿਲਾਂ ਵੀ ਇਹਦੇ ਬਾਰੇ ਵੱਖ-ਵੱਖ ਟਾਈਮ ਤੇ ਆਵਾਜ਼ ਉਠਾਉਂਦੇ ਰਹੇ ਹਾਂ ਵੀ ਜੋ ਸਾਡਾ ਨੈਸ਼ਨਲ ਹਾਈਵੇ 71 ਜੋ ਬਣਿਆ, ਇਹਦੇ ਵਿੱਚੋਂ ਕੋਈ ਸਟੇਟ ਹਾਈਵੇ ਲੰਘਦਾ ਜਾਖਲ ਰੋਡ, ਜੋ ਹਿਸਾਰ ਰੋਡ ਹੈ। ਇਹ ਮੇਨ ਸਾਡਾ ਚੌਂਕ ਆ, ਅੱਧਾ ਸ਼ਹਿਰ ਸਾਡਾ ਇੱਧਰ ਆ, ਅੱਧਾ ਸ਼ਹਿਰ ਇੱਧਰ ਆ। ਜਾਖਲ ਰੋਡ ਜੋ ਕਿ ਇੱਕ ਮੇਨ ਸ਼ਹਿਰ ਦਾ, ਪਾਤੜਾਂ ਸ਼ਹਿਰ ਦਾ ਮੇਨ ਇੱਕ ਰੋਡ ਆ ਜਾਖਲ ਰੋਡ, ਜਿਹਤੇ ਪੂਰਾ ਕਾਰੋਬਾਰ ਹੈ। ਅਨਾਜ ਮੰਡੀ ਇੱਧਰ ਆ, ਵੱਡੇ ਵੱਡੇ ਬੈਂਕ ਇੱਧਰ ਨੇ, ਕਾਰੋਬਾਰ ਇੱਧਰ ਨੇ। ਇਹਨਾਂ ਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ ਗਿਆ, ਜੋ ਕਿ ਬਹੁਤ ਧੱਕਾ ਕਰਿਆ ਪਹਿਲਾਂ ਵੀ, ਹੁਣ ਵੀ। ਮੈਂ ਪ੍ਰਸ਼ਾਸਨ ਪਾਸੋਂ ਮਾਨਯੋਗ ਐਸਡੀਐਮ ਸਾਹਿਬ ਪਾਤੜਾਂ ਤੋਂ, ਮਾਨਯੋਗ ਐਮਐਲਏ ਸਾਹਿਬ ਦੇ ਧਿਆਨ 'ਚ ਲਿਆਨਾ ਤੇ ਨੈਸ਼ਨਲ ਹਾਈਵੇ ਦੇ ਜੋ ਅਧਿਕਾਰੀ ਨੇ ਇੱਥੇ ਸਾਡੇ ਐਕਸੀਅਨ ਸਾਹਿਬ ਨੇ, ਐਸਡੀਓ ਸਾਹਿਬ, ਉਹਨਾਂ ਦੇ ਧਿਆਨ 'ਚ ਲਿਆਨਾ। ਪਲੀਜ਼ ਇਹ ਜੋ ਮੇਨ ਪੁਰਾਣਾ ਚੌਂਕ ਨੂੰ ਬੰਦ ਕਰਕੇ ਆ ਗਰਿੱਲਾਂ ਲਾਈਆਂ ਨੇ, ਇਹ ਬਿਲਕੁਲ ਗਲਤ ਡਰਾਇੰਗ ਬਣਾਈ ਹੈ। ਤੁਸੀਂ ਦੇਖੋ, ਗੁਰਦੁਆਰੇ ਵਾਲਾ ਚੌਂਕ ਆਪਾਂ ਨੇ ਪੁਰਾਣਾ ਬੱਸ ਸਟੈਂਡ ਵਾਲਾ ਖੋਲ੍ਹਤਾ, ਉਹ ਸਾਰੀ ਟ੍ਰੈਫਿਕ ਇੱਥੇ। ਸਰਵਿਸ ਰੋਡ ਦੇਖੋ ਕਿੰਨਾ ਤੰਗ ਰੋਡ ਪਹਿਲੀ ਆ, ਦੁਕਾਨਦਾਰ ਸੰਘਰਸ਼ ਕਰ ਰਹੇ ਨੇ, ਜਿਹਦੇ ਵਿੱਚ ਕਿ ਸਰੂਪ ਮਾਰਕੀਟ ਆ ਗਈ, ਜੈਨ ਮਾਰਕੀਟ ਆ ਗਈ, ਨਵਾਂ ਬਾਜ਼ਾਰ ਆ ਗਿਆ, ਪਰਸਰਾ ਮਾਰਕੀਟ ਆ ਗਈ। ਉਹਦਾ ਜਿਹੜੇ ਅੱਗੇ ਸਰਵਿਸ ਰੋਡ ਆ, ਪੂਰੀ ਪੂਰੀ ਜਗ੍ਹਾ ਪਹਿਲੀ ਆ, ਸਾਰੀ ਟ੍ਰੈਫਿਕ ਉੱਥੋਂ ਦੀ ਹੋ ਕੇ ਜਾਖਲ ਰੋਡ ਨੂੰ ਜਾ ਰਹੀ ਹੈ, ਜੋ ਕਿ ਸਰਾਸਰ ਗਲਤ ਹੈ। ਇੱਧਰ ਬੈਰੀਕੇਡ ਲਾ ਕੇ ਆਉਣ ਵਾਲੀ ਟ੍ਰੈਫਿਕ ਨੂੰ ਕੰਟਰੋਲ ਕਰੋ। ਆਹ ਗਰਿੱਲਾਂ ਚੁੱਕ ਕੇ ਮੇਨ ਚੌਂਕ ਨੂੰ ਖੋਲ੍ਹ ਦਿੱਤਾ ਜਾਵੇ, ਤਾਂ ਜੋ ਸ਼ਹਿਰ ਦੋ ਹਿੱਸਿਆਂ 'ਚ ਵੰਡ ਚੁੱਕਿਆ, ਉਹ ਤੋਂ ਲੋਕਾਂ ਨੂੰ ਪਰੇਸ਼ਾਨੀ ਤੋਂ ਰਾਹਤ ਮਿਲੇ। ਅਸੀਂ ਡੈੱਡ ਬੋਡੀ ਲੈ ਕੇ ਜਾਂਦੇ ਹਾਂ, ਸ਼ਮਸ਼ਾਨ ਘਾਟ ਸਾਡਾ ਉੱਧਰ ਹੈ ਚੌਂਕ ਤੋਂ ਪਰਲੀ ਤਰਫ, ਤਾਂ ਸਾਨੂੰ ਪਰੇਸ਼ਾਨੀ ਆਉਂਦੀ ਆ। ਬੱਚੇ ਉੱਧਰ ਪੜ੍ਹਦੇ ਨੇ, ਦੋ ਸਕੂਲ ਨੇ, ਤਾਂ ਪਰੇਸ਼ਾਨੀ ਆਉਂਦੀ ਆ।
ਬਾਬੇ ਸੋਟੇ ਵਾਲਾ ਜੋ ਸ਼ਹਿਰ ਦਾ ਮੇਨ ਆਸਥਾ ਦਾ ਕੇਂਦਰ ਹੈ, ਮੰਗਲਵਾਰ ਨੂੰ ਬਹੁਤ ਵੱਡਾ ਮੇਲਾ ਲੱਗਦਾ। ਉਹ ਉੱਧਰ ਸਾਡੇ ਧੀਆਂ ਭੈਣਾਂ, ਛੋਟੇ ਬੱਚਿਆਂ ਨੇ, ਬੜੇ ਬਜ਼ੁਰਗਾਂ ਨੇ ਜਾਣਾ ਹੁੰਦਾ, ਤਾਂ ਸਾਨੂੰ ਇੱਥੇ ਜਾਮ 'ਚ ਮਤਲਬ ਮੌਤ ਦੀ ਜ਼ਿੰਦਗੀ 'ਚੋਂ ਲੰਘ ਕੇ ਜਾਂਦੇ ਹਾਂ ਅਸੀਂ। ਉਰੇ ਦੇਖੋ ਕੀ ਹਾਲ ਆ ਚੌਂਕ 'ਚ, ਕਿਵੇਂ ਲੋਕ ਆ ਰਹੇ ਨੇ। ਇਹਦਾ ਹੱਲ ਇਹੀ ਆ, ਬੈਂਕ ਸਾਡੇ ਮੇਨ ਉੱਧਰ ਨੇ, ਪੇਮੈਂਟ ਲੈ ਕੇ ਜਾਂਦੇ ਆ, ਕੋਈ ਲਟੇਰਾ ਸਾਨੂੰ ਖੋਹ ਲੇ ਕਰ ਲਏ, ਉਹ ਪਰੇਸ਼ਾਨੀ ਆ। ਮੇਨ ਇਹੀ ਆ ਵੀ ਡਰੈਂਗ, ਇਹਨੂੰ ਚੌਂਕ ਦੀ ਡਰੈਂਗ ਬਣਾਓ, ਚੌਂਕ ਨੂੰ ਚੌਂਕ ਬਣਾਓ, ਇੱਥੇ ਟਰੈਫਿਕ ਲਾਈਟਾਂ ਲਾਓ, ਬੈਰੀਕੇਡ ਲਾਓ, ਕੋਈ ਇਸ਼ਾਰਾ ਲਾਓ ਟਰੈਫਿਕ ਹੌਲੀ ਕਰਨ ਦਾ। ਇਹੀ ਅਸੀਂ ਮੰਗ ਕਰਦੇ ਹਾਂ ਮਾਨਯੋਗ ਪ੍ਰਸ਼ਾਸਨ ਤੋਂ, ਐਮਐਲਏ ਸਾਹਿਬ ਤੋਂ, ਐਸਡੀਐਮ ਸਾਹਿਬ ਤੋਂ, ਵੀ ਇਹਨੂੰ ਸ਼ਹਿਰ ਦੀ ਜਿਹੜੀ ਸੁੰਦਰਤਾ ਦੁਬਾਰਾ ਤਾਂ ਜੋ ਰਹਿ ਸਕੇ, ਲੋਕਾਂ ਨੂੰ ਪਰੇਸ਼ਾਨੀ ਘੱਟ ਸਕੇ। ਜੈ ਸ਼੍ਰੀ ਰਾਮ।
ਤੇ ਕਿਹੜਾ ਚੌਂਕ ਆ ਕਿ ਕੀ ਸਮੱਸਿਆ ਆ ਰਹੀ ਹੈ ਇੱਥੇ?
ਇਹ ਭਗਤ ਸਿੰਘ ਚੌਂਕ ਹੈ ਜੀ, ਪਾਤੜਾਂ ਸ਼ਹਿਰ ਦੇ ਵਿੱਚ ਮੇਨ ਚੌਂਕ ਆ, ਮੂਨਕ ਰੋਡ ਨੂੰ ਜੋੜਦਾ ਹੈ। ਇੱਥੇ ਜਾਮ ਬਹੁਤ ਲੱਗਦਾ ਆ। ਉਹ ਇਹਦਾ ਵਿੱਚ ਬੈਰੀਕੇਡ ਲੱਗੇ ਨੇ, ਜੋ ਰੋਡ ਬੰਦ ਆ। ਇਹਦਾ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਇਹਦਾ ਕੋਈ ਨਾ ਕੋਈ ਸੋਲੂਸ਼ਨ ਕੱਢਿਆ ਜਾਵੇਗਾ।
ਤੁਹਾਡੇ ਵੱਲੋਂ ਕੀ ਪ੍ਰਬੰਧ ਨੇ ਇਸ ਟਾਈਮ?
ਸਾਡੇ ਵੱਲੋਂ ਟਰੈਫਿਕ ਮੁਲਾਜ਼ਮ ਤੇ ਖੜ੍ਹਦੇ ਨੇ, ਜੋ ਜਾਮ ਖੁਲ੍ਹਾਉਂਦੇ ਨੇ, ਪਰ ਫਿਰ ਵੀ ਚੌਂਕ ਬੰਦ ਹੋਣ ਕਰਕੇ ਜ਼ਿਆਦਾ ਜਾਮ ਲੱਗਦਾ ਇੱਥੇ।
ਇਹ ਮਸਲਾ ਹੱਲ ਹੋਣ ਦੀ ਸੰਭਾਵਨਾ ਕਦੋਂ ਤੱਕ?
ਇਹ ਮਸਲਾ ਕੁਛ ਕੁ ਦਿਨਾਂ ਵਿੱਚ ਹੱਲ ਹੋ ਸਕਦਾ ਜੀ। ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਦੱਸਿਆ ਜਾਊਗਾ ਵੀ ਇਹ ਚੌਂਕ ਜਿਹੜਾ ਵੀ ਖੁਲ੍ਹਾਇਆ ਜਾਵੇ ਜਾਂ ਕਿੱਦਾਂ ਕੀਤਾ ਜਾਵੇ। ਜੋ ਸੀਨੀਅਰ ਅਫਸਰਾਂ ਦਾ ਹੁਕਮ ਹੋਵੇਗਾ, ਉਸ ਹਿਸਾਬ ਨਾਲ ਫਿਰ ਇਹ ਪ੍ਰਪੋਜ਼ਲ ਤਿਆਰ ਕੀਤੀ ਜਾਵੇ।
ਸੋ ਇਹ ਇਸ ਚੌਂਕ ਨੂੰ ਲੈ ਕੇ ਬੜੇ ਲੰਮੇ ਸਮੇਂ ਤੋਂ ਇੱਥੇ ਐਕਸੀਡੈਂਟ ਵਗੈਰਾ ਹੋ ਰਹੇ ਸੀਗੇ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਉੱਥੇ ਜਿਹੜਾ ਹੈਗਾ ਪੂਰੇ ਪ੍ਰੋਪਰ ਢੰਗ ਦੇ ਨਾਲ ਜਿਹੜਾ ਉੱਥੇ ਬੱਤੀਆਂ ਦਾ ਜਿਹੜਾ ਇੰਤਜ਼ਾਮ ਆ ਜਿਹੜਾ ਉਹ ਹੋਣ ਜਾ ਰਿਹਾ ਜੀ। ਸੋ ਇੱਦਾਂ ਦੇ ਉਪਰਾਲੇ ਨੇ ਜਿਹੜੇ ਉਹ ਕਰਾਂਗੇ।